ਬਾਵਾ ਜੀ ਔਰ ਸਮੁੱਚੀ ਇਹਨਾਂ ਦੀ ਟੀਮ ਜਿਹੜੀ ਆ, ਜਿਹੜੀ ਧੀਆਂ ਦੀ Lohri ਆ, ਇਹ ਜ਼ਰੂਰੀ ਆ, ਕਿਉਂਕਿ ਧੀਆਂ ਜਿਹੜੀਆਂ ਨੇ ਉਹ ਪੁੱਤਾਂ ਨਾਲੋਂ ਵੱਧ ਨਾਮ ਕਮਾਉਂਦੀਆਂ। ਧੀਆਂ ਅੱਜ ਜਹਾਜ਼ ਵੀ ਉਡਾ ਰਹੀਆਂ, ਬਾਰਡਰਾਂ ਤੇ ਖੜੀਆਂ, ਰੱਖਿਆ ਵੀ ਕਰ ਰਹੀਆਂ ਦੇਸ਼ ਦੀ।
ਤੇ ਇਹ ਲੋਕਾਂ ਨੂੰ, ਉਹਨਾਂ ਨੂੰ ਸਨਮਾਨ ਕਰਦੇ ਆ, ਚਾਹੇ ਲਿਟਰੇਚਰ ਦੇ ਵਿੱਚ ਕੰਮ ਕੀਤਾ ਹੋਵੇ, ਸੱਭਿਆਚਾਰ 'ਚ ਕੀਤਾ ਹੋਵੇ, ਉਹਨਾਂ ਦੇ ਨਾਲ ਇੱਥੇ ਸਨਮਾਨ ਕਰਕੇ ਮੈਡਲ ਚਾਹੇ ਲੱਖਾਂ ਕਰੋੜਾਂ ਦਾ ਨਾ ਹੋਵੇ ਇਹ, ਪਰ ਇਹਦਾ ਮੁੱਲ ਆ ਜਿਹੜਾ ਦੁਨੀਆ 'ਚ, ਇਹ ਜੱਸੋਵਾਲ ਸਾਹਿਬ ਦੇ Lohri ਮੇਲੇ ਦਾ, ਉਹ ਦੁਨੀਆ 'ਚ ਉਸ ਬੰਦੇ ਦਾ ਨਾਂ ਬਣ ਜਾਂਦਾ ਜਿਹਨੂੰ ਉਰੇ ਸਨਮਾਨ ਕੀਤਾ ਜਾਂਦਾ।
ਮੈਂ ਲਕਸ਼ਮੀ ਬਣੀ, ਵਿਸ਼ਨੂੰ ਦੇ ਬਰਾਬਰ ਬਿਠਾਇਆ ਗਿਆ ਮੈਨੂੰ। ਮੈਂ ਸੀਤਾ ਬਣੀ, ਰਾਧਾ ਬਣੀ, ਸੁਭੱਦਰਾ ਬਣੀ, ਮੈਂ ਸ਼ਿਵ ਦੀ ਸ਼ਕਤੀ ਬਣੀ, ਮੇਰੇ ਲਈ ਸਵੰਬਰ ਰਚੇ ਗਏ। ਮੈਂ ਬੇਬੇ ਨਾਨਕੀ, ਮਾਈ ਭਾਗੋ, ਸਹਿਜੋ ਬਾਈ, ਮੀਰਾ, ਰਾਬੀਆ, ਰਾਣੀ ਝਾਂਸੀ ਤੇ ਕੀ ਕੀ ਨਹੀਂ ਬਣੀ ਮੈਂ।
ਉਸ ਵੇੜੇ ਖੁਸ਼ੀਆਂ ਆਈਆਂ ਜਿਸ ਵੇੜੇ ਧੀ ਜੰਮੀ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live ਤੇ ਅੱਜ ਮੈਂ ਪਹੁੰਚੀ ਹਾਂ Ludhiana ਦੇ ਗੁਰੂ ਨਾਨਕ ਭਵਨ ਦੇ ਵਿੱਚ, ਜਿੱਥੇ ਕਿ ਧੀਆਂ ਦਾ Lohri ਮੇਲਾ ਮਨਾਇਆ ਜਾ ਰਿਹਾ ਹੈ। ਇੱਥੇ ਧੀਆਂ ਨੂੰ ਸਨਮਾਨ ਵੀ ਕੀਤਾ ਜਾ ਰਿਹਾ ਹੈ, ਧੀਆਂ ਦੀ Lohri ਵੀ ਪਾਈ ਜਾ ਰਹੀ ਹੈ ਤੇ ਧੀਆਂ ਦੀਆਂ ਮਾਤਾਵਾਂ ਨੂੰ ਵੀ ਜਿਹੜਾ ਕਿ ਪੰਜੀਰੀ ਤੇ ਗਰਮ ਕੱਪੜੇ ਦਿੱਤੇ ਜਾ ਰਹੇ ਨੇ। ਦੱਸ ਦਈਏ ਕਿ ਇੱਥੇ ਬਹੁਤ ਸਾਰੇ ਰਾਜਨੀਤਿਕ ਪਾਰਟੀਆਂ ਅੱਜ ਇੱਕ ਮੰਚ ਤੇ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਨੇ ਦੱਸਿਆ ਕਿ ਆਖਿਰਕਾਰ ਧੀ ਦੀ ਸਮਾਜ ਦੇ ਵਿੱਚ ਕੀ ਮਹੱਤਤਾ ਹੈ। ਆਓ ਅੰਦਰ ਚੱਲਦੇ ਹਾਂ, ਦੇਖਦੇ ਹਾਂ ਧੀਆਂ ਦਾ Lohri ਮੇਲਾ ਤੇ ਗੱਲਬਾਤ ਕਰਦੇ ਹਾਂ ਰਾਜਨੀਤਿਕ ਪਾਰਟੀਆਂ ਨਾਲ। ਆਉਂਗੇ ਅੱਜ ਜਿਹੜਾ ਕਿ ਧੀਆਂ ਦਾ Lohri ਮੇਲਾ ਮਨਾਇਆ।
ਦੇਖੋ, ਇਹ ਗੁਰੂ ਨਾਨਕ ਭਵਨ ਚ ਸਵਰਗਵਾਸੀ ਜੱਸੋਵਾਲ ਸਾਹਿਬ, ਛਿੰਦਾ ਜੀ ਔਰ ਬਾਵਾ ਜੀ ਔਰ ਸਮੁੱਚੀ ਇਹਨਾਂ ਦੀ ਟੀਮ ਜਿਹੜੀ ਆ, ਜਿਹੜੀ ਧੀਆਂ ਦੀ Lohri ਆ, ਇਹ ਜ਼ਰੂਰੀ ਆ, ਕਿਉਂਕਿ ਧੀਆਂ ਜਿਹੜੀਆਂ ਨੇ ਉਹ ਪੁੱਤਾਂ ਨਾਲੋਂ ਵੱਧ ਨਾਮ ਕਮਾਉਂਦੀਆਂ। ਧੀਆਂ ਅੱਜ ਜਹਾਜ਼ ਵੀ ਉਡਾ ਰਹੀਆਂ, ਬਾਰਡਰਾਂ ਤੇ ਖੜੀਆਂ, ਰੱਖਿਆ ਵੀ ਕਰ ਰਹੀਆਂ ਦੇਸ਼ ਦੀ। ਧੀਆਂ ਦਾ ਜਿਹੜਾ ਤਿਉਹਾਰ ਆ, ਇਸੇ ਤਰ੍ਹਾਂ ਹੀ ਮਨਾਉਣਾ ਚਾਹੀਦਾ।
ਇਹ ਤਾਂ ਇੱਕ ਮੰਚ ਤੇ ਧੀਆਂ ਦੀ Lohri ਮਨਾਈ ਜਾ ਰਹੀ ਹੈ, ਤੁਹਾਡੇ ਘਰ ਦੇ ਵਿੱਚ ਧੀਆਂ ਦੀ Lohri ਕਿਵੇਂ ਮਨਾਈ ਜਾਂਦੀ ਹੈ?
ਦੇਖੋ, ਘਰ ਮੈਂ ਇਹ ਉਪਰਾਲਾ ਵਾ ਜਿਹੜਾ ਇਹ 28 ਸਾਲ ਤੋਂ ਉਪਰਾਲਾ ਚੱਲਦਾ, ਇਹ ਇਸੇ ਤਰ੍ਹਾਂ ਹੀ ਅੱਗੇ ਵੱਧ ਕੇ ਲੋਕਾਂ ਦੇ ਘਰਾਂ 'ਚ ਵੀ ਜਾਂਦਾ ਵਾ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਧੀਆਂ ਦੀ Lohri ਦਾ ਹਿੱਸਾ ਬਣਦੇ ਰਹੋਗੇ?
ਜਿਹਦੇ ਘਰ ਧੀ ਨਹੀਂ, ਉਹਦੇ ਘਰ ਸੰਸਕਾਰ ਨਹੀਂ ਗੇ। ਧੀ ਬਹੁਤ ਨਿੱਘ ਵਾਲੀ ਚੀਜ਼ ਆ।
ਤੁਸੀਂ ਵੀ ਦੋਨੋਂ ਧੀਆਂ ਭੈਣਾਂ ਏ, ਬੇਟੀਆਂ ਹੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਵੀ ਇਹ 30 ਸਾਲ ਤਕਰੀਬਨ ਇਹ ਸ਼ੁਰੂ ਹੋ ਗਿਆ। ਸਵਰਗੀ ਜੱਸੋਵਾਲ ਸਾਹਿਬ, ਉਹਨਾਂ ਨੇ ਉਸ ਵੇਲੇ ਜਦੋਂ ਜੱਸੋਵਾਲ ਸਾਹਿਬ ਨੇ ਕਿਹਾ, ਇੱਥੇ ਸਭ ਤੋਂ ਸੀਨੀਅਰ ਬੈਠੇ ਆ, ਗੁਰਭਜਨ ਗਿੱਲ ਜੀ ਬੈਠੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਦਾਖਾ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਲਾਪਰਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਟਿੱਕਾ ਜੀ ਇੱਥੇ ਸੀਗੇ, ਪ੍ਰਗਟ ਸਿੰਘ ਗਰੇਵਾਲ ਸਾਡੇ, ਤੇ ਇਹਨਾਂ ਨੂੰ ਉਦੋਂ ਉਹਨਾਂ ਨੇ ਜਾਗ ਲਾਇਆ ਵੀ ਪਰ ਲੋਕਾਂ ਨੇ ਕਿਹਾ ਯਾਰ ਵੀ ਮੁੰਡਿਆਂ ਦੀਆਂ ਲੋਹੜੀਆਂ, ਧੀਆਂ ਦੀ Lohri ਕਿਵੇਂ? ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ, ਇਹਨਾਂ ਨੇ ਦਾਖੇ ਮੁੱਲਾਂਪੁਰ ਸ਼ੁਰੂ ਕੀਤੀ ਸੀ, ਉੱਥੇ ਜੱਸੋਵਾਲ ਸਾਹਿਬ ਨੇ ਸੱਦਿਆ, ਬੜੇ ਇਹਨਾਂ ਨੇ ਸਜਾ ਕੇ, ਬੈਲ ਗੱਡੀਆਂ ਲਾ ਕੇ, ਘੋੜੇ ਲਾ, ਹਾਥੀ ਲਾ ਕੇ ਉਹਨਾਂ ਤੇ ਸਨਮਾਨਿਤ ਕੀਤਾ। ਮੈਂ ਤੁਹਾਨੂੰ ਇੱਕ ਗੱਲ ਸੁਣਾਉਂਗਾ ਜ਼ਰੂਰ, ਕਿਉਂਕਿ ਕਈ ਵਾਰ ਗੱਲਾਂ ਇਸੇ ਮੰਚ ਤੇ ਮੈਂ ਇਸੇ ਤਰੀਕੇ ਨਾਲ ਪਿੱਛੇ ਕੋਈ ਮੀਡੀਆ ਨਾਲ ਗੱਲ ਕਰ ਰਿਹਾ ਸੀ, ਇਹ ਬੜੀ ਪੁਰਾਣੀ ਗੱਲ ਆ, ਤੇ ਇੱਕ ਬੇਟੀ, ਇੱਕ ਸਾਡੀ ਧੀ ਭੈਣ ਉਹ ਆਈ। ਮੈਂ ਸੁਣ ਰਿਹਾ ਸੀ, ਉਹ ਪ੍ਰਬੰਧਕਾਂ ਨੂੰ ਇਹ ਕਹਿ ਰਹੇ ਸੀ ਵੀ ਮੈਂ ਗੁਰਦਾਸਪੁਰ ਤੋਂ ਆਈ ਆ ਤੇ ਵੀ ਮੈਂ ਇਕੱਲੀ ਆਈ ਆ, ਮੈਂ ਵਾਪਸ ਜਾਣਾ, ਤੇ ਮੈਨੂੰ ਕਿਉਂਕਿ ਬਹੁਤ ਵੱਡੇ ਵੱਡੇ ਸਟਾਰ ਉਰੇ ਆਉਂਦੇ ਆ, ਤੇ ਮੈਨੂੰ 5 ਮਿੰਟ ਜ਼ਰੂਰ ਦਿਓ। ਤੇ ਉਹਨਾਂ ਨੇ ਬਿਲਕੁਲ ਕਿਹਾ ਵੀ ਤੁਸੀਂ ਗੁਰਦਾਸਪੁਰ ਜਾਣਾ ਤੇ 5 ਮਿੰਟ ਤੁਸੀਂ। ਉਦੋਂ ਕੋਈ ਪਤਾ ਨਹੀਂ ਸੀ, ਜਦੋਂ ਇਸ ਸਟੇਜ ਤੋਂ ਕੁਝ ਮਹੀਨੇ ਬਾਅਦ ਉਹ ਵਰਲਡ ਫੇਮਸ ਹੋ ਗਏ, ਉਹਨਾਂ ਦੀਆਂ ਵੱਡੀਆਂ ਵੱਡੀਆਂ ਰਿਕਾਰਡਿੰਗਾਂ, ਵੱਡੇ ਵੱਡੇ ਉਹਨਾਂ ਦੇ ਗਾਣੇ। ਤੇ ਗੱਲ ਕੀ ਸੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕੌਣ ਸੀ ਉਹ। ਉਹ ਸਾਡੀ ਬੇਟੀ ਭੈਣ ਸੁਨੰਦਾ ਸ਼ਰਮਾ। ਉਹ ਇਸ ਸਟੇਜ ਤੇ ਮੇਰੇ ਆਪ ਦੇ ਮੂਹਰੇ ਗੱਲ ਆ ਵੀ ਇਸ ਮੰਚ ਤੋਂ। ਦੂਜੀ ਗੱਲ, ਅਵਨੀਤ ਸਾਡੇ ਐਸਐਸਪੀ ਪੁੱਤ, ਉਹ ਪਹਿਲਾਂ ਦੇ ਇੱਥੇ ਜੁੜੇ ਹੋਏ ਨੇ, ਆਉਂਦੇ ਰਹੇ ਆ, ਅੱਜ ਐਸਐਸਪੀ ਰਹੇ ਮਾਰ ਕੇ ਮਾਰੇ। ਤੇ ਇਹ ਲੋਕਾਂ ਨੂੰ ਉਹਨਾਂ ਨੂੰ ਸਨਮਾਨ ਕਰਦੇ ਆ, ਚਾਹੇ ਲਿਟਰੇਚਰ ਦੇ ਵਿੱਚ ਕੰਮ ਕੀਤਾ ਹੋਵੇ, ਸੱਭਿਆਚਾਰ 'ਚ ਕੀਤਾ ਹੋਵੇ, ਉਹਨਾਂ ਦੇ ਨਾਲ ਇੱਥੇ ਸਨਮਾਨ ਕਰਕੇ ਮੈਡਲ ਚਾਹੇ ਲੱਖਾਂ ਕਰੋੜਾਂ ਦਾ ਨਾ ਹੋਵੇ ਇਹ, ਪਰ ਇਹਦਾ ਮੁੱਲ ਆ ਜਿਹੜਾ ਦੁਨੀਆ 'ਚ, ਇਹ ਜੱਸੋਵਾਲ ਸਾਹਿਬ ਦੇ Lohri ਮੇਲੇ ਦਾ, ਉਹ ਦੁਨੀਆ 'ਚ ਉਸ ਬੰਦੇ ਦਾ ਨਾਮ ਬਣ ਜਾਂਦਾ ਜਿਹਨੂੰ ਉਰੇ ਸਨਮਾਨ ਕੀਤਾ ਜਾਂਦਾ।
ਇਹੀ ਸਟੇਜਾਂ ਤੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਕੁੜੀਆਂ ਨੂੰ ਲੈ ਕੇ, ਪਰ ਅਸਲ ਹਕੀਕਤ ਤੋਂ ਤੁਸੀਂ ਵੀ ਵਾਕਿਫ ਹੋ ਨਾ ਕਿ ਬੀਤੇ ਦਿਨੀ 4 ਸਾਲ ਦੀ ਬੱਚੀ ਦਾ ਰੇਪ ਕਰ ਦਿੱਤਾ ਜਾਂਦਾ ਹੈ, ਉਸ ਨੂੰ ਮਾਰ ਦਿੱਤਾ ਜਾਂਦਾ ਹੈ, ਪਰ ਅਜੇ ਤੱਕ ਜਿਹੜਾ ਕਿ ਦੋਸ਼ੀ ਨਹੀਂ ਫੜਿਆ ਗਿਆ।
ਮੈਂ 101% ਤੁਹਾਡੇ ਨਾਲ ਸਹਿਮਤ ਹਾਂ ਇਹ ਗੱਲਾਂ, ਪਰ ਅੱਜ ਮੈਂ ਉਹ ਤਾਂ ਬਹੁਤ ਸ਼ਰਮਨਾਕ ਘਟਨਾ ਹੈ, ਉਹ ਵੀ ਸਾਡੇ ਸੁਸਾਇਟੀ ਦੇ ਲੋਕ ਹੀ ਨੇ, ਕੋਈ ਬਾਹਰੋਂ ਤਾਂ ਹੈ ਨਹੀਂ। ਪਰ ਅੱਜ ਸਾਡੀ, ਮੈਂ ਧੀ ਭੈਣ ਨੂੰ ਬਿਲਕੁਲ ਵੀ ਇਹ ਕਹਿਣਾ ਨਹੀਂ ਚਾਹੁੰਦਾ ਵੀ ਉਹ ਕਮਜ਼ੋਰ ਆ। ਅੱਜ ਉਹ ਤਾਂ ਉਹਦਾ ਬੱਚਾ ਸੀ ਨਾ, ਉਹਦਾ ਬੱਚਾ ਸੀ ਜਿਹੜਾ ਕਿ ਉਹਨੇ ਉਹ ਦਰਿੰਦੇ ਨੇ ਇਹੋ ਜਿਹੀ ਹਰਕਤ ਕੀਤੀ। ਤਾਂ ਹੀ ਤਾਂ ਕਹਿੰਦੇ ਆ ਨਾ, ਹੁਣ ਹੋਰ ਜਿਹੜਾ ਹੁਣੀ ਕਾਨੂੰਨ ਹੋਇਆ, ਉਹਨੂੰ ਇਹ ਗੱਲ ਮੈਂ ਹੋਰਾਂ ਨੂੰ ਵੀ ਦੱਸ ਦਿੰਨਾ, ਇਹ ਹੁਣੀ CrPC, IPC, evidence ਕਾਨੂੰਨ ਜਿਹੜੇ ਨਵੇਂ ਬਣੇ ਨੇ ਪਾਰਲੀਮੈਂਟ 'ਚ, ਜਿਹਦੀ ਟਰੱਕਾਂ ਦੀ ਸਟ੍ਰਾਈਕ ਹੋਈ, ਹੋਰ ਤੁਸੀਂ ਸੁਣਿਆ, ਉਹਦੇ ਵਿੱਚ ਜਿਹੜੀ ਵੀ ਨਾਬਾਲਿਗ ਬੱਚਾ, ਅੰਡਰ ਏਜ ਨਾਬਾਲਿਗ ਜਿਹੜਾ ਬੱਚਾ ਏ, ਲੜਕੀ, ਉਹਦੇ ਨਾਲ ਜੇ ਰੇਪ ਹੁੰਦਾ ਤੇ ਉਹਦੀ ਫਾਂਸੀ ਦੀ ਸਜ਼ਾ ਏ, ਸਿੱਧੀ ਉਹਦੀ ਫਾਂਸੀ ਦੀ ਸਜ਼ਾ, ਉਹਦੀ ਕੋਈ ਸੁਣਵਾਈ ਨਹੀਂ। ਤੇ ਇਹ ਬੰਦਾ ਜਿਹੜਾ ਇਹ ਕਰਕੇ ਗਿਆ ਏ, ਇਹ ਫਾਂਸੀ ਦੇ ਤਖਤੇ ਤੇ ਲਟਕੂਗਾ। ਫਿਰ ਬਾਅਦ ਚ ਨਾ ਐਵੇਂ ਕਈ ਇਹਦੇ ਰਹਿਮ ਕਰਨ ਆ ਜਾਂਦੇ ਆ, ਹੋਰ ਆ ਜਾਂਦੇ ਆ।
ਤੇ ਲਟਕਣ ਦੀ ਗੱਲ ਤਾਂ ਬਹੁਤ ਦੂਰ ਹੈ, ਹਾਲੇ ਤੱਕ ਤਾਂ ਪੁਲਿਸ ਨੇ ਫੜਿਆ ਵੀ ਨਹੀਂ ਉਸ ਨੂੰ, ਫੜਿਆ ਵੀ ਨਹੀਂ ਗਿਆ ਉਹ।
ਫੜਿਆ ਜਾਏਗਾ, ਫੜਿਆ ਜਾਏਗਾ। ਕਾਨੂੰਨ ਦੇ ਹੱਥ ਬੜੇ ਲੰਬੇ ਨੇ। ਮੈਂ ਇਹ ਬੜਾ ਸੌਖੀ ਤਰ੍ਹਾਂ ਕਹਿ ਸਕਦਾ ਹਾਂ ਵੀ ਹਾਂ ਜੀ ਕੁਝ ਨਹੀਂ ਕਰ ਰਹੇ, ਪਰ ਮੈਨੂੰ ਭਰੋਸਾ ਹੈ ਸਾਡੇ ਪੁਲਿਸ ਕਮਿਸ਼ਨਰ ਤੇ ਸਾਡੀ ਪੰਜਾਬ ਪੁਲਿਸ ਠੀਕ ਆ, ਕਈ ਉਹਨਾਂ ਤੇ ਗੱਲਾਂ ਆਪਾਂ ਲਾ ਸਕਦੇ ਆ, ਪਰ ਮੈਂ ਤੁਹਾਡੇ ਰਾਹੀਂ ਵੀ ਇਹ ਤੋਂ ਭਰੋਸਾ ਵੀ ਦਿਵਾਉਣਾ, ਚਾਹੇ ਮੇਰਾ ਕੋਈ ਰੋਲ ਸਰਕਾਰ 'ਚ ਨਹੀਂਗਾ, ਪਰ ਐਜ਼ ਏ ਮੈਂਬਰ ਪਾਰਲੀਮੈਂਟ ਵਾਲੇ ਮੈਂ ਭਰੋਸਾ ਕਰਾਉਣਾ, ਬਹੁਤ ਮਗਰ ਉਹਨਾਂ ਦੇ ਲੱਗੇ ਹੋਏ ਨੇ ਟੁਕਣੀਆਂ, ਤੇ ਚੰਦ ਦਿਨਾਂ ਦੀ ਇਹ ਗੱਲ ਆ, ਜਦੋਂ ਕਾਨੂੰਨ ਦੇ ਉਹ 'ਚ ਜਕੜ 'ਚ ਹੋਏਗਾ ਤੇ ਉਹਨੂੰ ਸਜ਼ਾ ਮਿਲੇਗੀ।
ਤੇ ਤੁਹਾਨੂੰ ਕੀ ਲੱਗਦਾ, ਮਾਪਿਆਂ ਨੂੰ ਐਜੂਕੇਸ਼ਨ ਦੇ ਨਾਲ ਬੱਚਿਆਂ ਨੂੰ ਜਿਹੜੀ ਕਿ ਸੇਫਟੀ ਐਜੂਕੇਸ਼ਨ ਵੀ ਦੇਣੀ ਚਾਹੀਦੀ ਹੈ, ਸੈਲਫ ਸੇਫਟੀ, ਸੈਲਫ ਡਿਫੈਂਸ ਦੀ?
ਦੇਖੋ, ਮਾਪੇ ਤਾਂ ਦੇਖੋ, ਜਿਹੜੇ ਬੱਚੇ ਆ ਨਾ, ਉਹ ਤਾਂ ਜ਼ਿਆਦਾ ਟਾਈਮ ਸਕੂਲ 'ਚ ਹੁੰਦੇ ਆ, ਉਦੋਂ ਬਾਅਦ ਉਹ ਟਿਊਸ਼ਨਾਂ ਤੇ। ਸਕੂਲ ਦੇ ਵਿੱਚ ਇਹ ਚੀਜ਼ਾਂ ਬਹੁਤ ਬਹੁਤ ਜ਼ਰੂਰੀ ਆ। ਆਪਾਂ ਸਿਰਫ ਜ਼ੋਰ ਪੜ੍ਹਾਈ ਤੇ ਹੀ ਪਾਈ ਜਾਂਦੇ ਆ, ਪੜ੍ਹਾਈ ਤੇ ਹੀ ਪਾਈ ਜਾਂਦੇ ਆ, ਜਿਹੜਾ ਕਿ ਉਹ ਉਹਦੇ ਵਿੱਚ ਹੀ ਉਹ ਲੱਗੇ ਰਹਿੰਦੇ। ਇਹੋ ਜਿਹੀਆਂ ਚੀਜ਼ਾਂ ਜੇ ਉਹਨਾਂ ਨੂੰ ਚੰਗਾ ਸਪੋਰਟਸ ਦੇ ਨਾਲ, ਚਾਹੇ ਜੂਡੋ ਆ, ਚਾਹੇ ਕਰਾਟੇ ਆ, ਚਾਹੇ ਇਹੋ ਜਿਹੀਆਂ ਟ੍ਰੇਨਿੰਗਾਂ ਇਹ ਬਹੁਤ ਮਾਰਸ਼ਲ ਆਰਟਸ ਦੇ ਵਿੱਚ ਦਿੱਤੀਆਂ ਜਾਂਦੀਆਂ ਏ। ਪਰ ਅੱਜ ਕੁੜੀ ਲੜਕੀ ਕਮਜ਼ੋਰ ਨਹੀਂ ਹੈ, ਤਾਂ ਬੱਚੀ ਸੀ ਵਿਚਾਰੀ। ਕੁੜੀ ਨੂੰ ਨਹੀਂ, ਬੇਟੀ ਨੂੰ ਕੋਈ ਅੱਜ ਮੈਂ ਨਹੀਂ ਸਮਝਦਾ ਵੀ ਉਹ ਕਿਸੇ ਨਾਲੋਂ ਕਮਜ਼ੋਰ ਆ, ਨਾ ਹੀ ਅੱਜ ਦੀ ਲਾਰੀ, ਅੱਜ ਦੀ ਮੇਰੀ ਭੈਣ ਕੁੜੀ ਨੂੰ ਕੋਈ ਕਿਸੇ ਦੇ ਹੱਥ ਲਾਉਣ ਦੀ ਵੀ ਹਿੰਮਤ ਆ।
ਮੈਂ ਸੁਣਦੀ ਆ ਰਹੀ ਹਾਂ, ਬੇਟੀ ਬਚਾਓ ਬੇਟੀ ਪੜ੍ਹਾਓ, ਕੀ ਨਾਰਾ ਹੀ ਬਣ ਕੇ ਰਹਿ ਗਿਆ? ਇੱਥੇ ਹੀ ਨਹੀਂ ਮੁੱਕੀ ਸੀ ਮੇਰੀ ਕਹਾਣੀ, ਤੇ ਹੁਣ ਇਸ ਯੁੱਗ ਵਿੱਚ ਮਾਂ ਦੀ ਕੁੱਖ ਵਿੱਚ ਹੀ ਮਾਰਿਆ ਜਾ ਰਿਹਾ ਮੈਨੂੰ। ਇਸ ਤੋਂ ਪਹਿਲਾਂ ਤਾਂ ਕਦੇ ਵੀ ਨਹੀਂ ਸੀ ਹੋਇਆ ਮੇਰੇ ਨਾਲ। ਮੈਂ ਲਕਸ਼ਮੀ ਬਣੀ, ਵਿਸ਼ਨੂੰ ਦੇ ਬਰਾਬਰ ਬਿਠਾਇਆ ਗਿਆ ਮੈਨੂੰ। ਮੈਂ ਸੀਤਾ ਬਣੀ, ਰਾਧਾ ਬਣੀ, ਸੁਭੱਦਰਾ ਬਣੀ, ਮੈਂ ਸ਼ਿਵ ਦੀ ਸ਼ਕਤੀ ਬਣੀ, ਮੇਰੇ ਲਈ ਸਵੰਬਰ ਰਚੇ ਗਏ। ਮੈਂ ਬੇਬੇ ਨਾਨਕੀ, ਮਾਈ ਭਾਗੋ, ਸਹਿਜੋ ਬਾਈ, ਮੀਰਾ, ਰਾਬੀਆ, ਰਾਣੀ ਝਾਂਸੀ ਤੇ ਕੀ ਕੀ ਨਹੀਂ ਬਣੀ ਮੈਂ। ਆ ਪੀਰਾਂ ਪੈਗੰਬਰਾਂ ਨੂੰ ਧਰਤੀ ਤੇ ਮੈਂ ਹੀ ਤਾਂ ਲੈ ਕੇ ਆਈ ਸੀ, ਰੱਬ ਨੂੰ ਲੋਰੀਆਂ ਗਾ ਕੇ ਮੈਂ ਹੀ ਤਾਂ ਸੁਆਉਂਦੀ ਸੀ। ਮੈਨੂੰ ਮਾਂ ਦੁਰਗਾ ਕਹਿੰਦੇ ਨੇ, ਮੇਰੀ ਹੀ ਪੂਜਾ ਕੀਤੀ ਜਾਂਦੀ ਹੈ। ਹੁਣ ਕੀ ਹੋ ਗਿਆ ਮਨੁੱਖਤਾ ਨੂੰ? ਆਪਣਾ ਹੀ ਵਜੂਦ ਮਿਟਾਉਣ ਲੱਗੇ। ਤੁਹਾਨੂੰ ਪਤਾ ਹੈ ਕਿ ਸਾਰੀ ਸ੍ਰਿਸ਼ਟੀ ਮੇਰੇ ਨਾਲ ਹੱਸਦੀ ਹੈ, ਗਾਉਂਦੀ ਹੈ, ਨੱਚਦੀ ਹੈ। ਪੰਛੀਆਂ ਦਾ ਚਹਿਕਣਾ ਤੇ ਝਰਨਿਆਂ ਦੀ ਛਾਂ ਛਾਂ ਮੇਰੀ ਹੋਂਦ ਦਰਸਾਉਂਦੀ ਹੈ। ਇਹ ਹਰੀ ਭਰੀ ਰੰਗ ਬਰੰਗੀ ਦੁਨੀਆ ਮੈਂ ਹੀ ਤਾਂ ਹਾਂ। ਹਰ ਫੁੱਲ ਧਰਤੀ ਦਾ ਮੇਰੇ ਕਰਕੇ ਖਿੜਿਆ ਹੈ। ਮੈਂ ਆਦਮ ਦੀ ਬੇਟੀ ਹਾਂ। ਸ਼ਾਇਦ ਮੇਰੇ ਨਾ ਹੋਣ ਦਾ ਅੰਦਾਜ਼ਾ ਲਗਾਉਣਾ ਤੁਸੀਂ ਭੁੱਲ ਗਏ ਹੋ। ਜੇ ਮੈਂ ਨਾ ਹੋਈ, ਵਿਹੜੇ ਸੱਖਣੇ ਹੋ ਜਾਣਗੇ, ਕੋਈ ਰਾਸ ਨਹੀਂ ਗਾਈ ਜਾਵੇਗੀ, ਕੋਈ ਰੋਸ਼ਨੀ ਨਹੀਂ ਹੋਵੇਗੀ, ਕੋਈ ਸਾਹਿਤ ਨਹੀਂ ਰਚਿਆ ਜਾਵੇਗਾ, ਕੋਈ ਕਵਿਤਾ ਨਹੀਂ ਲਿਖੀ ਜਾਵੇਗੀ, ਨਾ ਹੀ ਕੋਈ ਗੀਤ ਗਾਇਆ ਜਾਵੇਗਾ। ਕਿੱਕਲੀ ਤਰਿੰਜਣਾ ਚ ਚਰਖੇ, ਨਾ ਸਤਰੰਗੀਆਂ ਪੀਂਘਾਂ, ਨਾ ਖਿੜਖਿੜ ਪੈਂਦੇ ਹਾਸੇ, ਨਾ ਵੀਰਾਂ ਦੇ ਗੁੱਟ ਤੇ ਰੱਖੜੀ ਬੰਨ੍ਹਣ ਵਾਲੀ ਕੋਈ ਭੈਣ ਹੋਵੇਗੀ, ਨਾ ਹੀ ਪਰਿਵਾਰ ਦਾ ਸੁੱਖ ਮੰਗਣ ਵਾਲੀ ਕੋਈ ਔਰਤ ਹੋਵੇਗੀ। ਤੁਹਾਨੂੰ ਪਤਾ ਹੈ ਕਿ ਤੁਹਾਡੇ ਦੁੱਖ ਦਰਦ ਦਾ ਅਹਿਸਾਸ ਸਿਰਫ ਮੈਨੂੰ ਤੇ ਮੈਨੂੰ ਹੀ ਹੈ। ਕੀ ਤੁਸੀਂ ਇਹੋ ਜਿਹੀ ਦੁਨੀਆ ਦੇ ਮਾਲਿਕ ਬਣਨਾ ਚਾਹੁੰਦੇ ਹੋ? ਤੇ ਸਾਰੇ ਪਾਸੇ ਖਾਮੋਸ਼ੀ, ਖਾਮੋਸ਼ੀ, ਦੁਨੀਆ ਸੁੰਨਮਸਾਨ, ਬਿਆਬਾਨ, ਦੁਨੀਆ ਦਾ ਤਾਂ ਸਰੂਪ ਹੀ ਵਿਸਰ ਜਾਏਗਾ। ਇਹ ਦੁਨੀਆ ਦੇ ਠੇਕੇਦਾਰੋ, ਮੈਨੂੰ ਮਾਂ ਦੀ ਕੁੱਖ ਵਿੱਚ ਨਾ ਮਾਰੋ, ਨਾ ਮਾਰੋ, ਨਾ ਮਾਰੋ।